ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਰਾਮ ਕਰੇ ਮਹੱਲਾ ਬੇਚਾਰ ਸਾਹੇ ਉਪਰ ਏਕੰਕਾਰ ਸ i ਝੂਠ ਨਾ ਬੋਲ ਪਾਡੇ ਸੱਚ ਕਹੀਐ ਹਉ ਮੈਂ ਜਾਏ ਸਬਦ ਕਰ ਲਹੀਐ ਕਾਂਡੇ ਕੇਨੇ ਪੜੈ ਸੋਰਾਵੈ ਤਤਨਾ ਚੀਨੇ ਸਭ ਸੈ ਉਪਰ ਗੁਰਬਦ ਵਿਚਾ

ਸਰਥ ਮੁਕਤ ਪਰਾਨ Jap har kirtarath wache ਓ ਪਿਤਰਾਂ ਕਾਰਨ ਕਟ ਘਟ ਬ੍ਰਹਮ ਚੀਨ ਜਾਣ ਕੋਏ ਸਤ ਗੁਰ ਮੇਰੇ ਤਸੋ ਯਾ ਗੁਰ ਕੀ ਸ਼ਰਨ ਪਾਵੈ ਸੁਖਤੀਆ ਕਰਿ ਅપરા ਕਮਾਇਆ ਗੁਰ ਸਰਣ ਨਾਈਐ ਬ੍ਰਹਮ ਨ ਪਾਈਐ ਪਰਮ ਪੁਲਾਈਐ ਕਰ ਨਾਰਦ ਨਾਮ ਨਾ ਸਬਦ ਅਚਾਰ ਇਕ ਪਾੰਦੇ ਪੰਡਤ ਮਿਸਰ ਕਹਾ ma ਸੱਚ ਏਕੈ ਬੂਜ ਗਿਆਨੀ ਸਤ ਗੁਰ ਕੀ ਟੇਕੈ ਗੋਰ ਮukh ਵਿਰ ਜੇਨ ਕਹਿਰਦਾ ਇਕੰਕਰ ਸਰਬਗੁਣੀ ਸੱਚਾ ਬੀਚਾ nana kah ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਮਹਲਾ ਪਹਿਲਾ ਸਾਗਣ ਹੈ ਨਾ ਕਰੇ ਵਿਚਾਰ ਸਾਹੇ ਉਪਰ ਏ か